ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਵਿਚਾਰਨਾ ਰਾਜ ਕਪਟੰ ਕੀ ਹੈ। ਰਾਜ ਕੀ ਹੈ? ਜਿਹੜਾ ਦੁਨੀਆ ਦਾ ਰਾਜਾ ਹੈ, ਦੁਨੀਆ ਦਾ ਰਾਜ ਕਰਨ ਵਾਲਾ ਹੈ। ਮਾਸੀ ਤੇ ਪਾਤਸ਼ਾਹ ਨੇ ਕਿਹਾ ਹੈ, ਸਰਬ ਸ੍ਰਿਸ਼ਟ ਕਾ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਇ ਸੁਖੀਆ। ਭਾਵੇਂ ਸਾਰੀ ਦੁਨੀਆ ਦਾ ਵੀ ਰਾਜਾ ਬਣ ਜਾਏ ਤੇ ਉਹ ਦੁਖੀ ਹੈ। ਤੇ ਕੇਵਲ ਸੁਖੀ ਕੌਣ ਆ? ਹਰ ਕਾ ਨਾਮ ਜਪਤ ਹੋਇ ਸੁਖੀਆ, ਉਹ ਪਰਮਾਤਮਾ ਦਾ ਨਾਮ ਜਪਣ ਵਾਲਾ ਸੁਖੀ। ਤੇ ਰਾਜ ਕਪਟਮ ਕਿਉਂ ਹੈ? ਕਪਟ ਹੁੰਦਾ ਛਲ। ਇਹ ਛਲ ਕਿਉਂ ਹੈ? ਭਾਵੇਂ ਨਾਸ਼ਵਾਨ ਹੈ। ਜਿਹੜੀ ਚੀਜ਼ ਤੁਹਾਡੇ ਅੰਤ ਵੇਲੇ ਨਾਲ ਨਹੀਂ ਨਿਭਦੀ, ਉਹ ਸੱਚ ਨਹੀਂ ਹੈ, ਉਹ ਛਲ ਹੈ। ਕਿਉਂ ਅੰਤ ਵੇਲੇ ਸਾਥ ਨਾ ਚਾਲੇ ਬਿਨ ਭਜਨ ਵਿਖਿਆ ਸੈਲੀ ਛਾਰ। ਸਾਰੀ ਜਿੰਨੀ ਧਨ ਦੌਲਤ ਹੈ ਸੁਆਹ ਹੋ ਜਾਣੀ, ਨਾਲ ਨਹੀਂ ਦਿੰਦੇ। ਕੋਈ ਜਿਹੜੀ ਚੀਜ਼ ਅੰਤ ਵੇਲੇ ਨਾਲ ਨਹੀਂ ਮਿਲਦੀ, ਉਹ ਛਲ ਹੈ। ਇਸੇ ਕਰਕੇ ਗੁਰੂ ਨਾਨਕ ਦੇਵ ਸਾਹਿਬ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਇਹ ਸਭ ਨਾਸ਼ਵਾਨ ਨੇ, ਕੂੜ ਆ ਰਾਜਾ ਵੀ, ਪਰਜਾ ਵੀ, ਸੰਸਾਰ ਵੀ, ਸਭ ਨਾਸ਼ਵਾਨ। ਜਗ ਰਚਨਾ ਸਭ ਝੂਠ ਹੈ, ਜਾਣ ਲੋ ਰੇ ਮੀਤ। ਇਹ ਮੇਰੇ ਮਿੱਤਰ, ਇਹ ਸਮਝ ਲੈ, ਸਾਰੇ ਨਾਸ਼ਵਾਨ ਨੇ, ਝੂਠ ਹੈ, ਕਪਟੰਗ ਹੈ, ਛਲ ਹੈ। ਤੇ ਪਾਤਸ਼ਾਹ ਕਹਿੰਦੇ ਵੀ ਆਦਮੀ ਇਹ ਰਾਜਾ ਬਣਦਾ ਕਿਵੇਂ ਹੈ? ਗੁਰ ਸੇਵਾ ਤੇ ਭਗਤ ਕਮਾਈ ਤਾਬੇ ਮਾਨਸ ਦੇਹੀ ਪਾਈ। ਉਸ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕੀਤਾ, ਕਮਾਈ ਕੀਤੀ, ਨਾਮ ਭਗਤੀ ਕੀਤੀ। ਤਾਬੇ ਗੁਰ ਸੇਵਾ ਤੇ ਭਗਤ ਕਮਾਈ ਤਾਬੇ ਮਾਨਸ ਦੇਹੀ। ਇਸ ਤਰ੍ਹਾਂ ਇਹ ਜਿਹੜਾ ਮਨੁੱਖਾ ਜਨਮ ਮਿਲਿਆ, ਨਹੀਂ ਨਾਸ਼ ਹੁੰਦਾ। ਤੇ ਪਾਤਸ਼ਾਹ ਕਹਿੰਦੇ ਫਿਰ ਰਾਜ ਕਿਵੇਂ ਮਿਲਿਆ? ਦਾਨੰਗ ਪਰਾ ਪ੍ਰਭੇਣ ਭੁਚੰਤੇ ਮਹੀਪਤੇ। ਦਾਨੰਗ ਪਰਾ ਪ੍ਰਭੇਣ ਭੁਚੰਤੇ ਮਹੀਪਤੇ। ਪੂਰਬਲੇ ਕਰਮ ਦਾ ਕੋ ਦਾਨ ਕੀਤਾ ਤੇ ਧਰਤੀ ਦੇ ਰਾਜੇ ਬਣੇ। ਪੂਰਬਲੇ ਕਰਮਾਂ ਦਾ ਕੋ ਦਾਨ ਪੁੰਨ ਕੀਤਾ ਹੈ ਤੇ ਧਰਤੀ ਦੇ ਰਾਜੇ ਬਣੇ। ਦਾਨੰਗ ਪਰਾ ਪ੍ਰਭੇਣ ਭੁਚੰਤੇ ਮਹੀਪਤੇ। ਵਿਪਰੀਤ ਬੁੱਧਿ ਮਾਰਤ ਲੋਕੇ ਚਿਰੰਕਾਲ ਦੁੱਖ ਭੋਗ। ਜਦੋਂ ਬੁੱਧ ਭ੍ਰਿਸ਼ਟ ਹੋ ਜਾਂਦੀ ਹੈ, ਫਿਰ ਲੋਕਾਂ ਦੇ ਹੱਕ ਮਾਰਦੇ ਆ, ਲੋਕਾਂ ਨੂੰ ਤੰਗ ਕਰਦੇ ਆ, ਲੰਮਾ ਚਿਰ ਫਿਰ ਨਰਕਾਂ ਵਿੱਚ ਪੈਂਦੇ ਆ ਤੇ ਦੁੱਖ ਭੋਗਦੇ ਆ। ਉਹ ਜਦੋਂ ਇਹ ਸ਼ਬਦ ਦੀ ਵਿਚਾਰ ਕਰ ਰਹੇ ਸਾਂ ਵੀ ਨਰਕਾਂ 'ਚ ਪੈਂਦੇ ਆ, ਤੇ ਅੱਗੋਂ ਇੱਕ ਨੇ ਸਵਾਲ ਕੀਤਾ ਵੀ ਨਰਕ ਹੈ ਕੀ ਹੈ? ਤੇ ਦਾਸ ਨੂੰ ਇੱਕਦਮ ਗੱਲ ਯਾਦ ਆਈ। ਮੈਨੂੰ ਇੱਕ ਵਾਰ PGI Chandigarh 'ਚ 1.5 ਕੁ ਮਹੀਨਾ ਰਹਿਣ ਦਾ, ਕਿਸੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਮੈਂ ਕਿਹਾ ਵੀ ਜੇ ਵੇਖਣਾ ਤੇ ਉੱਥੇ ਨਰਕ PGI ਚਲੇ ਜਾਓ, ਉੱਥੇ ਦਿਸਦਾ ਹੈ। ਕਿਸੇ ਵੀ ਹਸਪਤਾਲ ਚਲੇ ਜਾਓ, ਚੀਕਾਂ ਵੱਜਦੀਆਂ ਨੇ, ਦੁਖੀ ਹੋ ਰਹੇ ਨੇ ਕੋਈ ਬੰਦਾ, ਉੱਥੇ ਰੱਬ ਯਾਦ ਆਉਂਦਾ ਨਹੀਂ। ਇੱਥੇ ਗੁਰਦੁਆਰੇ 'ਚ ਢੋਲਕੀਆਂ ਛੈਣੇ ਕੀਰਤਨ ਹੁੰਦਾ ਤੇ ਰੱਬ ਨਹੀਂ, ਮਨ ਕਈ ਵਾਰੀ ਬਾਹਰ ਦੌੜ ਜਾਂਦਾ ਜੇ, ਪਰ ਉੱਥੇ ਬਦੋ ਬਦੀ ਮਨ ਜੁੜਦਾ ਜੇ, ਰੱਬ ਯਾਦ ਆਉਂਦਾ ਜੇ। ਜਾਂ ਫਰੀਦ ਸਾਹਿਬ ਨੇ ਕਿਹਾ, ਮੌਤੇ ਦਾ ਬੰਨਾ ਐਵੇਂ ਦਿਸੇ, ਜਿਵੇਂ ਦਰਿਆਵੇ ਢਾਹਾ। ਆਂਹਦਾ ਉੱਥੇ ਮੌਤ ਦਿਸਦੀ ਹੈ। ਜਿੱਦਾਂ ਦਰਿਆ ਦੇ ਢਾਹ ਲੱਗੀ ਹੁੰਦੀ ਨਾ ਜਦੋਂ, ਤੇ ਉਹਦੇ ਦਰਿਆ ਦੇ ਕੰਢੇ ਤੇ ਜਿਹੜੇ ਰਹਿਣ ਵਾਲੇ ਉਹਨਾਂ ਨੂੰ ਮੌਤ ਦਿਸਦੀ ਹੈ। ਇੱਦਾਂ ਉੱਥੇ ਨਾ ਹਰ ਇੱਕ ਬੰਦੇ ਨੂੰ ਮੌਤ ਦਿਖਦੀ ਆ। ਮੌਤੇ ਦਾ ਬੰਨਾ ਐਵੇਂ ਦਿਸੇ ਜਿਵੇਂ ਦਰਿਆਵੇ ਢਾਵਾ। ਅੱਗੇ ਦੋਜ਼ਖ ਤਪਿਆ ਸੁਣੇ ਹੂਲ ਪਵੇ ਕਹਾਹਾ। ਅੱਗੇ ਉੱਥੇ ਦੋਜ਼ਖ ਦੀ ਅੱਗ ਵਿੱਚ ਸੜ ਰਹੇ ਨੇ ਲੋਕ, ਦੁਖੀ ਹੋ ਰਹੇ ਨੇ, ਰੌਲਾ ਰੱਪਾ ਪੈ ਰਿਹਾ। ਇਕਨਾ ਨੂੰ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹ। ਕਈਆਂ ਨੂੰ ਤੇ ਸਮਝ ਆ ਜਾਂਦੀ ਵੀ ਇਹ ਨਰਕ ਬੜਾ ਔਖਾ ਹੈ, ਤੇ ਕਈ ਫਿਰ ਵੀ ਇਹ ਤੋਂ ਨਿਵੇਸਲੇ ਹੋ ਜਾਂਦੇ ਨੇ, ਬੇਪਰਵਾਹ ਹੋ ਜਾਂਦੇ ਨੇ ਵੀ ਕਿਹੜਾ ਮੇਰੇ ਤੇ ਆਉਣਾ, ਕਿਸੇ ਤੇ ਹੋਊਗਾ, ਮੇਰੇ ਤੇ ਥੋੜ੍ਹਾ ਆ ਜਾਣਾ। ਇਕਨਾ ਨੂੰ ਸਭ ਸੋਝੀ ਆਈ, ਇੱਕ ਫਿਰਦੇ ਬੇਪਰਵਾਹ। ਅਮਲ ਜੇ ਕੀਤਿਆ ਦੁਨੀ ਵਿੱਚ ਸੇ ਦਰਗਹਿ ਅਹਾਹਾ। ਜੇ ਸੰਸਾਰ ਵਿੱਚ ਕੋਈ ਚੰਗੇ ਕੰਮ, ਨੇਕ ਕਰਮ ਕਰਾਂਗੇ, ਪੁੰਨ ਕਰਾਂਗੇ, ਪੁੰਨ ਕੀ ਆ, ਨੇਕ ਕਰਮ, ਫਿਰ ਉਹ ਸਾਡੇ ਦਰਗਹਿ 'ਚ ਸਹਾਈ ਹੋਣਗੇ, ਸਾਡੀ ਗਵਾਹ ਬਣਨਗੇ, ਸਾਡੀ ਮਦਦ ਕਰਨਗੇ। ਤੇ ਪਾਤਸ਼ਾਹ ਕਹਿੰਦੇ ਰਾਜ ਕਪਟੰ ਹੈ। ਇਸੇ ਤਰ੍ਹਾਂ ਉਹ ਨਰਕਾਂ 'ਚ ਪੈਂਦਾ ਹੈ ਤੇ ਫਿਰ ਕੁੱਤੇ ਦੀ ਜੂਨੇ ਪੈਂਦਾ। ਜਿਸ ਕੇ ਅੰਤਰ ਰਾਜ ਮਾਨ ਸੋ ਨਰਕ ਪਾਤੀ ਹੋਵਤ ਸਵਾਨ। ਸਵਾਨ ਹੁੰਦਾ ਕੁੱਤਾ, ਫਿਰ ਕੁੱਤੇ ਦੀ ਜੂਨੇ ਪੈਂਦਾ, ਭਾਵ ਇਹ ਨਰਕ ਸਹਿੰਦਾ ਹੈ, ਇੰਨਾ ਦੁਖੀ ਹੁੰਦਾ ਹੈ, ਉਹਦੀ ਕੋਈ ਬਾਤ ਵੀ ਨਹੀਂ ਫਿਰ ਪੁੱਛਦਾ। ਤੇ ਮਹਾਰਾਜ ਨੇ ਦੱਸਿਆ ਨਾ ਵੀ ਜੋ ਕੁਛ ਅਸੀਂ ਇਸ ਸੰਸਾਰ 'ਚ ਕਰਦੇ ਹਾਂ, ਉਹਦਾ ਲੇਖਾ ਹੋਣਾ। ਪੀਨੇ ਭੋਗ ਭੋਗ ਕੇ ਹੋਈ ਭਸਮੜ ਭੌਰ ਸਿਧਾਇਆ। ਆਪਣੀ ਮਰਜ਼ੀ ਨਾਲ ਆਪਣੇ ਸੰਸਾਰ ਦੇ ਖਾਂਦੇ ਪੀਂਦੇ ਰਸ ਭੋਗ ਭੋਗਦੇ ਆ। ਪੀਨੇ ਭੋਗ ਭੋਗ ਕੇ ਹੋਇ ਭਸਮੜ ਭੌਰ ਸਿਧਾਇਆ। ਭੌਰ ਨਿਕਲ ਜਾਣਾ, ਜਾਨ ਨਿਕਲ ਜਾਣੀ ਹੈ ਤੇ ਮੁੜ ਕੇ ਮਿੱਟੀ ਦੀ ਢੇਰੀ ਰਹਿ ਜਾਣੀ। ਪੀਨੇ ਭੋਗ ਹੋਇ ਭਸਮੜ ਭੌਰ ਸਿਧਾਇਆ। ਵੱਡਾ ਹੋਆ ਦੁਨੀਦਾਰ ਗਲ ਸੰਗਲ ਕਰ ਚਾ। ਬੜਾ ਵੱਡਾ ਦੁਨੀਦਾਰ ਸੀ, ਬੜੀ ਸਮਝ ਸੀ, ਬੜਾ ਵੱਡਾ ਸੀ, ਲੋਕ ਸਾਰੇ ਉਹਦੇ ਮੰਨਦੇ ਸਨ। ਫਿਰ ਜਮ ਉਹਦੇ ਗਲ 'ਚ ਸੰਗਲ ਪਾ ਕੇ, ਜਿੱਦਾਂ ਮੱਝ ਦੇ ਪਸ਼ੂ ਦੇ ਗਲ 'ਚ ਸੰਗਲ ਪਾ ਕੇ ਧੂਹ ਕੇ ਲੈ ਜਾਂਦੇ, ਜਮ ਇੱਦਾਂ ਸੰਗਲ ਪਾ ਕੇ ਧੂਹ। ਅੱਗੇ ਕਰਨੀ ਕੀਰਤ ਵਾਚੀਏ, ਉੱਥੇ ਜੋ ਸੰਸਾਰ ਚੰਗੇ ਮੰਦੇ ਕਰਦਾ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਧਰਮਰਾਜ ਉਹਨਾਂ ਦਾ ਲੇਖਾ ਕਰਦਾ, ਕੀ ਚੰਗੇ ਕਰਮ ਕੀਤੇ ਨੇ, ਕੀ ਮਾੜੇ ਕੀਤੇ।
ਅੱਗੇ ਕਰਨੀ ਕੀਰਤ ਵਾਚੀਏ ਬੈ ਲੇਖਾ, ਬੜੇ ਪਿਆਰ ਨਾਲ ਲੇਖਾ ਬਾਦਸ਼ਾਹ ਸਮਝਾਉਂਦਾ, ਧਰਮਰਾਜ ਸਮਝਾਉਂਦਾ ਵੀ ਆਹ ਤੂੰ ਕਰਦਾ ਰਿਹਾ, ਤੇਰੀ ਬਾਕੀ ਬਚੀ। ਧਰਮਰਾਜ ਜਦ ਲੇਖਾ ਮੰਗੇ, ਬਾਕੀ ਨਿਕਸੀ ਭਾਰੀ, ਬਾਕੀ ਬਹੁਤ ਨਿਕਲੀ। ਮੈਂ ਲੇਖਾ ਕਰ ਸਮਝਾਇਆ, ਥਾਉ ਨਾ ਹੋਈ ਪਵਦੀ ਹੁਣ ਸੁਣੀਏ ਕਿਵੈ ਰਾਇ। ਜਦੋਂ ਉੱਥੇ ਮਾਰ ਪੈਂਦੀ ਹੈ, ਉਹਨਾਂ ਦੀ ਤੁਹਾਡੀਆਂ ਚੀਕਾਂ ਸੁਣਨ ਵਾਲਾ ਫਿਰ ਉੱਥੇ ਕੋਈ ਨਹੀਂ। ਪਾਤਸ਼ਾਹ ਕਹਿੰਦੇ ਆ, ਇਹ ਸਮਝ ਆਉਂਦੀ ਹੈ ਵੀ ਮੈਂ ਇਹ ਰਾਜ ਲੈ ਕੇ ਕਰਨਾ ਤੇ ਲੋਕਾਂ ਦਾ ਭਲਾ ਸੀ, ਪਰ ਮੈਂ ਤੇ ਲੋਕਾਂ ਨੂੰ ਤੰਗ ਕਰਦਾ ਰਿਹਾ, ਲੋਕਾਂ ਦੇ ਹੱਕ ਮਾਰਦਾ, ਇਨਸਾਫ ਨਹੀਂ ਕਰਦਾ। ਉਹ ਰਾਜਾ ਨਹੀਂ ਹੈ ਜਿਹਦੀ ਇਨਸਾਫ ਨਹੀਂ ਹੈ, ਉਹ ਧਰਮੀ ਰਾਜਾ ਨਹੀਂ ਹੈ ਜਿਹਦੇ ਵਿੱਚ ਇਨਸਾਫ ਨਹੀਂ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਉਹ ਨਰਕਾਂ 'ਚ ਪੈਂਦਾ ਹੈ ਤੇ ਕੁੱਤੇ ਦੀ ਜੂਨੇ ਪੈਂਦਾ ਹੈ। ਦਾਸ ਨੇ ਨਾ ਇੱਕ ਵਾਰਾਂ ਵੇਖਿਆ, ਕਾਰ ਜਾ ਰਹੀ ਸੀ ਤੇ ਕੁੱਤਾ ਪੈਂਦਾ ਸੀ ਕਾਰ ਦੇ ਮਗਰ ਮਗਰ, ਭੱਜਾ ਹੀ ਜਾਵੇ ਤੇ ਭੌਂਕਦਾ ਸੀ ਬਹੁਤ। ਉਹ ਮਨ 'ਚ ਇਹ ਤੁਕ ਆ ਗਈ ਵੀ ਸ਼ਾਇਦ ਇਹ ਪਿਛਲਾ ਮਿਨਿਸਟਰ ਹੋਣਾ ਕੋਈ ਜਾਂ ਚੀਫ ਮਿਨਿਸਟਰ ਹੋਊਗਾ, ਆਂਹਦਾ ਕਾਰ ਤੇ ਮੇਰੀ ਤੇ ਲਈ ਤੂੰ ਕਿੱਧਰ ਜਾਣਾ? ਭਾਵ ਇਹ ਕੁੱਤੇ ਬਣ ਕੇ ਕਿਤੇ ਲੱਤ ਟੁੱਟ ਜਾਣੀ ਹੈ, ਕਿਤੇ ਘਰ ਘਰ ਡੰਡੇ ਪੈਣੇ ਨੇ। ਪਰ ਇਹ ਬੰਦਾ ਜੇ ਯਾਦ ਰੱਖੇ ਵੀ ਜਦੋਂ ਰਾਜ ਮਿਲਿਆ ਮੈਂ ਲੋਕਾਂ ਦਾ ਭਲਾ ਕਰਨਾ, ਲੋਕਾਂ ਦਾ ਹੱਕ ਨਹੀਂ ਮਾਰਨਾ, ਲੋਕਾਂ ਨੂੰ ਇਨਸਾਫ ਦੇਣਾ ਹੈ। ਉਹ ਰਾਜਾ ਨਹੀਂ ਹੈ ਜਿਹੜਾ ਇਨਸਾਫ ਨਹੀਂ ਦਿੰਦਾ। ਇਸ ਕਰਕੇ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਸਮਝ ਆਉਣੀ ਚਾਹੀਦੀ ਹੈ ਕਿ ਤਾਕਤ ਆ ਜਾਏ, ਪ੍ਰਭੁਤਾ ਆ ਜਾਏ, ਕਿਸੇ ਦਾ ਭਲਾ ਕਰਨਾ ਚਾਹੀਦਾ। ਚੰਗੀ ਨੌਕਰੀ ਤੇ, ਚੰਗੀ ਕੁਰਸੀ ਤੇ ਬੈਠੇ ਹੋਈਏ, ਜੇ ਕੋਈ ਗਰੀਬ ਗੁਰਬਾ ਆ ਜਾਵੇ ਤੇ ਉਹਦੇ ਨਾਲ ਦਇਆ ਕਰਨੀ ਚਾਹੀਦੀ, ਉਹ 'ਤੇ ਤਰਸ ਕਰਨਾ ਚਾਹੀਦਾ। ਉਹਦਾ ਕੰਮ ਪਹਿਲੋਂ ਪੁੱਛਣਾ, ਨਹੀਂ ਤੇ ਲੇਖਾ ਤੇ ਦੇਣਾ ਪੈਣਾ। ਅੱਜ ਤੇ ਠੀਕ ਹੈ, ਉਹ ਗਰੀਬ ਹੈ, ਇੰਨੇ ਜੋਗਾ ਨਹੀਂ, ਉਹਦੀ ਆਪਾਂ ਧੱਕਾ ਜ਼ੋਰੀ ਵੀ ਕਰਦੇ ਹਾਂ, ਉਹਦੇ ਕੋਲ ਡਿਲੇ ਕਰਕੇ ਪੈਸੇ ਵੀ ਮੰਗਦੇ ਹਾਂ। Delay breeds corruption. ਉਹ ਪੈਸੇ ਜਿਹੜੇ ਨੇ ਉਹ ਲੈਂਦੇ ਹਾਂ, ਧੱਕਾ ਕਰਦੇ ਹਾਂ। ਇਹ ਰਾਜ ਹੀ ਆ, ਜਿਹੜੀ ਕੁਰਸੀ ਤੇ ਬੈਠਾ ਉਹ ਰਾਜਾ ਹੀ ਹੈ, ਭਾਵੇਂ ਉਹ ਕਲਰਕ ਆ, ਭਾਵੇਂ ਕੋਈ ਅਫਸਰ ਆ, ਭਾਵੇਂ ਕੋਈ ਡਿਪਟੀ ਕਮਿਸ਼ਨਰ ਹੈ, ਭਾਵੇਂ ਕੋਈ ਮਿਨਿਸਟਰ ਹੈ, ਭਾਵੇਂ ਕੋਈ ਚੀਫ ਮਿਨਿਸਟਰ ਹੈ, ਭਾਵੇਂ ਕੋਈ ਪ੍ਰਾਈਮ ਮਿਨਿਸਟਰ ਹੈ, ਕੁਰਸੀ ਤੇ ਬੈਠਾ ਉਦੋਂ ਉਹ ਉਸ ਵੇਲੇ ਰਾਜਾ ਹੈ। ਜਿਹੜੀ ਵੀ ਕੁਰਸੀ ਤੇ ਬੈਠਾ ਉਹ ਰਾਜਾ, ਕੋਈ ਨਾ ਕੋਈ ਨੁਕਸ ਕੱਢ ਕੇ ਉਹਨੇ ਵਾਪਸ ਕਰ ਦੇਣਾ। ਤਹਿਸੀਲਦਾਰ ਹੈ ਤੇ ਉਹ ਰਾਜਾ, ਪੈਸੇ ਲੁੱਟੀ ਜਾਂਦਾ ਲੋਕਾਂ ਦੇ ਰਜਿਸਟਰੀਆਂ ਕਰਨ ਦੇ, ਪਰ ਲੇਖਾ ਤੇ ਦੇਣਾ ਪੈਣਾ। ਇਹ ਚੀਜ਼ਾਂ ਜਦ ਤੱਕ ਸਾਨੂੰ ਸਮਝ ਵਿੱਚ ਨਹੀਂ ਆਉਂਦੀਆਂ, ਜਿੱਥੇ ਵੀ ਆਪਾਂ ਬੈਠੇ ਹਾਂ, ਅਸੀਂ ਸੇਵਾ ਕਰ ਸਕਦੇ ਹਾਂ, ਕਿਉਂ ਆਪਾਂ ਜਿਸ ਕੁਰਸੀ ਤੇ ਬੈਠੇ ਹਾਂ, ਉਹਦੇ ਵਿੱਚ ਵਿੱਚ ਅਸੀਂ ਤਨਖਾਹ ਲੈ ਰਹੇ ਹਾਂ। ਇਹ ਸਾਡਾ ਹੱਕ ਨਹੀਂ ਬਣਦਾ, ਪਰ ਦੇਣਾ ਪੈਣਾ। ਹੱਕ ਪਰਾਇਆ ਨਾਨਕਾ ਸੂਰ ਉਸ ਗਾਏ, ਗੁਰ ਪੀਰਾ ਮਾ ਤਾਂ ਭਰੇ ਜਾਂ ਮਰਦਾਰ ਨਾ ਖਾਏ। ਤੇ ਗੁਰੂ ਤੇ ਉਹਨਾਂ ਦੀ ਮਦਦ ਕਰੇਗਾ, ਪੀਰ ਉਹਨਾਂ ਦੀ ਮਦਦ ਕਰੇ ਜਿਨ੍ਹਾਂ ਕਿਸੇ ਦਾ ਹੱਕ ਨਹੀਂ ਮਾਰਿਆ। ਇਸ ਕਰਕੇ ਇਹ ਬਹੁਤ ਵੱਡਾ ਪਾਪ ਜੇ ਹਿੰਦੂਆਂ ਵਾਸਤੇ, ਜਿੱਦਾਂ ਗਊ ਖਾਣਾ ਮਹਾਂ ਪਾਪ ਆ ਕਿਸੇ ਦਾ ਹੱਕ, ਤੇ ਇਸੇ ਤਰ੍ਹਾਂ ਮੁਸਲਮਾਨਾਂ ਵਾਸਤੇ ਸੂਰ ਖਾਣਾ ਜਿੱਦਾਂ ਮਹਾਂ ਪਾਪ ਹੈ, ਇਸ ਤਰ੍ਹਾਂ ਹੱਕ ਮਾਰਨਾ ਬਹੁਤ ਵੱਡਾ ਪਾਪ ਹੈ। ਇਹ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਇਹ ਸੋਝੀ ਆ ਜਾਵੇ, ਤਾਂ ਕਿ ਜਿੱਥੇ ਬੈਠੀਏ ਅਸੀਂ ਸਮਾਜ ਦੀ, ਲੋਕਾਂ ਦੀ ਸੇਵਾ, ਕਿਉਂ ਹਰ ਇੱਕ ਦੇ ਅੰਦਰ ਪਰਮਾਤਮਾ ਵਾਸ, ਘਟ ਘਟ ਮੈਂ ਹਰਿ ਜੂ ਬਸੇ, ਸੰਤਨ ਕੇ ਉਪਕਾਰ। ਉਪਕਾਰ ਕਰਕੇ ਕਿਹਾ, ਅਵਰ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਕੌਣ ਮਾੜਾ ਤੇ ਚੰਗਾ, ਹਰ ਇੱਕ ਦੀ ਸੇਵਾ ਕਰਨੀ ਚਾਹੀਦੀ ਹੈ। ਇਹ ਰਾਜ ਜੇ ਮਿਲਿਆ, ਇਹ ਛਲ ਰੂਪ ਹੈ, ਤਾਕਤ ਮਿਲੀ ਹੈ, ਛਲ ਰੂਪ ਹੈ, ਇਹਦੇ ਕੋਲੋਂ ਬਚ ਕੇ ਰਹੋ। ਇਹ ਮੋਹ ਆਦਮੀ ਠੱਗਿਆ ਜਾਂਦਾ। ਤੇ ਕੋਈ ਹਰ ਸਮਾਨ ਨਹੀਂ ਰਾਜਾ, ਉਹ ਪਰਮਾਤਮਾ ਤੋਂ ਬਗੈਰ ਕੋਈ ਅੱਛਾ ਰਾਜਾ ਨਹੀਂ ਹੈ। ਉਹ ਸਭ ਤੋਂ ਵੱਡਾ ਰਾਜਾ ਪਰਮਾਤਮਾ ਹੈ। ਕੋ ਹਰ ਸਮਾਈ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤੱਬ ਰਾਜੇ, 4 ਦਿਨ ਦੇ ਰਾਜੇ ਨੇ ਤੇ ਸਭ ਦਿਖਾਵਾ ਕਰਦੇ ਫਿਰਦੇ ਨੇ। ਇਸ ਕਰਕੇ ਗੁਰੂ ਕਿਰਪਾ ਕਰਨ, ਰਹਿਮਤ ਕਰਨ, ਜੇ ਇੱਦਾਂ ਦੀ ਕੋਈ ਤਾਕਤ ਜਾਂ ਸ਼ਕਤੀ ਮਿਲਦੀ ਹੈ ਲੋਕਾਂ ਦੇ ਭਲੇ ਵਾਸਤੇ, ਲੋਕਾਂ ਦੇ ਭਲਾਈ ਵਾਸਤੇ, ਉਹਨਾਂ ਦੇ ਤਰਸ ਕਰਕੇ ਉਹਨਾਂ 'ਤੇ ਮਿਹਰ ਕਰੀਏ, ਉਹਨਾਂ 'ਤੇ ਭਲਾ ਕਰੀਏ, ਤਾਂ ਕਿ ਸਾਡਾ ਵੀ ਜੀਵਨ ਸਫਲ ਹੋਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।